ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਸੌਰੀ ਜੀ ਪਹਿਲਾਂ ਤਾਂ, ਕਿਉਂਕਿ ਇੱਕ ਦੋ ਦਿਨ ਹੋ ਗਏ, 3 ਦਿਨ ਤਬੀਅਤ ਨਹੀਂ ਠੀਕ ਸੀਗੀ, ਉਹਦੇ ਕਰਕੇ ਚਲੋ ਵੀਡੀਓ ਨਹੀਂ ਅਪਲੋਡ ਕਰ ਪਾਏ, ਹਨਾ। ਕੁਝ ਪ੍ਰੋਬਲਮ ਸੀਗੇ ਜੀ, ਇਸ ਕਰਕੇ। ਤੇ ਹਾਂਜੀ, ਬਾਕੀ ਇਹ ਆ ਕਿ ਜੋ ਦੌਰ ਚੱਲ ਰਿਹਾ ਸੀ, ਹਨਾ, ਕਿ ਲੜਾਈ ਲੱਗਣੀ ਹੈ, ਹਨਾ, ਕਿ ਲਾਈਟਾਂ ਬੰਦ ਰੱਖੋ, ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਚਲੋ ਪਰਮਾਤਮਾ ਤੋਂ ਆਪਾਂ ਇਹੀ ਦੋ ਟਾਈਮ ਮੰਗਿਆ ਸੀਗਾ ਕਿ ਵਾਹਿਗੁਰੂ ਸਭ ਕੁਝ ਰੋਕ ਦਿੱਤਾ ਜਾਵੇ, ਇੱਦਾਂ ਦਾ ਕੁਛ ਨਾ ਹੋਵੇ, ਕਿਸੇ ਵੀ ਭੈਣ ਦਾ ਵੀਰ ਨਾ, ਹਨਾ, ਉਹਦਾ ਤੋਂ ਦੂਰ ਹੋਵੇ, ਕਿਉਂਕਿ ਆਪਾਂ ਘਰਾਂ 'ਚ ਬੈਠੇ ਆ, ਹਨਾ, ਬਹੁਤ ਇੱਦਾਂ ਜੋ ਕਿ ਆਰਮੀ ਦੇ ਵਿੱਚ ਜੰਗ ਲੜ ਰਹੇ ਨੇ, ਹਨਾ, ਉਹ ਆਪਣੇ ਕਰਕੇ ਹੀ ਵਿਚਾਰੇ ਸਰਹੱਦਾਂ 'ਤੇ ਲੜ ਰਹੇ ਆ, ਹਨਾ, ਜੋ ਕਿ 24-24 ਘੰਟੇ ਕੀ 48-48, 365 ਦਿਨ ਡਿਊਟੀਆਂ ਦਿੰਦੇ ਨੇ, ਉਹ ਆਪਣੇ ਕਰਕੇ ਹੀ ਦਿੰਦੇ ਨੇ ਜੀ, ਹਨਾ। ਤੇ ਬਾਕੀ ਚਲੋ ਵਾਹਿਗੁਰੂ ਜੀ ਦਾ ਬਹੁਤ ਹੀ ਸ਼ੁਕਰ ਹੈ ਕਿ ਹਰ ਇੱਕ ਘਰ ਸੇਫ ਹੈ ਜੀ, ਹਨਾ, ਤੇ ਸੇਫ ਹੀ ਰਹਿਣਾ ਚਾਹੀਦਾ ਹੈ। ਪਰਮਾਤਮਾ ਸਭ ਨੂੰ ਦੋ ਟਾਈਮ ਦੀ ਰੋਟੀ ਵਧੀਆ ਦਿੰਦਾ ਰਹੇ ਜੀ, ਹੋਰ ਆਪਾਂ ਨੂੰ ਕੀ ਚਾਹੀਦਾ ਹੈ, ਹਨਾ। ਹਰ ਘਰ ਹੱਸਦਾ ਵਸਦਾ ਰਸਦਾ ਰਵੇ ਜੀ, ਹਨਾ। ਹਰ ਇੱਕ ਭੈਣ ਦਾ ਵੀਰ ਉਹਦੀਆਂ ਅੱਖਾਂ ਸਾਹਮਣੇ ਰਵੇ, ਹਰ ਇੱਕ ਭੈਣ ਦਾ ਸੁਹਾਗ ਉਹਨਾਂ ਦੀਆਂ ਅੱਖਾਂ ਸਾਹਮਣੇ ਰਵੇ ਜੀ, ਹਨਾ, ਤਾਂ ਉਹਨਾਂ ਦੇ ਬੱਚੇ ਤੰਦਰੁਸਤ ਰਹਿਣ ਜੀ, ਜਵਾਨੀਆਂ ਮਾਣਨ, ਤਰੱਕੀਆਂ ਮਾਣਨ ਜੀ। ਬਸ ਆਪਾਂ ਨੂੰ ਇਹੀ ਹੈ, ਹੋਰ ਕੁਝ ਨਹੀਂ ਹੁੰਦਾ, ਕਿਉਂਕਿ ਆਪਣੇ ਵੀ ਬੱਚੇ, ਆਪਣੀ ਵੀ ਫੈਮਿਲੀ, ਆਪਾਂ ਨੂੰ ਵੀ ਇਹ ਹੁੰਦਾ ਹੈ ਕਿ ਚਲੋ ਆਪਣਾ ਪਰਿਵਾਰ ਵਧੀਆ ਰਵੇ, ਹਨਾ। ਹਰ ਕੋਈ ਆਪਣੇ ਪਰਿਵਾਰ ਦੀ ਸੁੱਖ ਭਾਲਦਾ ਹੀ ਹੈ ਜੀ। ਤੇ ਆਪਣੇ ਪਰਿਵਾਰ ਦੀ ਸੁੱਖ ਭਾਲਣ ਦੇ ਨਾਲ ਨਾਲ ਆਪਾਂ ਪੂਰੀ ਦੁਨੀਆ ਦੀ ਸੁੱਖ ਭਾਲਦੇ ਹੈ ਕਿ ਚਲੋ ਹਰ ਘਰ ਹੱਸਦਾ ਵਸਦਾ ਰਸਦਾ ਰਵੇ ਜੀ। ਕਿਉਂਕਿ ਬਾਕੀ ਇਹ ਹੈ ਕਿ ਜੋ ਇੰਸਟਾਗ੍ਰਾਮ ਤੇ ਮੇਰੇ ਨਾਲ ਐਡ ਨੇ, ਇਹ ਤਾਂ ਮੇਰਾ ਆਪਦਾ ਪਰਿਵਾਰ ਹੀ ਹੈ ਜੀ। ਬਸ ਇਹ ਹੈ ਕਿ ਸਭ ਹੀ ਖੁਸ਼ ਰਹਿਣ ਤੇ ਵਧੀਆ ਰਹਿਣ ਜੀ, ਹਨਾ। ਤੇ ਚਲੋ ਵਾਹਿਗੁਰੂ ਜੀ ਦਾ ਸ਼ੁਕਰ ਹੈ ਕਿ ਸਭ ਸੇਫ ਨੇ, ਹਨਾ। ਤੁਸੀਂ ਠੀਕ ਠਾਕ ਹੋ ਜੀ, ਹਨਾ? ਪਲੀਜ਼ ਜ਼ਰੂਰ ਦੱਸਿਓ ਕਮੈਂਟਾਂ 'ਚ ਕਿ ਕਿਤੇ ਵੀ ਕੋਈ ਵੀ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਤਾਂ ਜ਼ਰੂਰ ਦੱਸਿਓ ਜੀ, ਹਨਾ। ਸਭ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੀ ਹੋਵੇ। ਤੇ ਹਾਂਜੀ, ਜੋ ਅੱਜ ਦਾ ਡਾਟਾ ਹੈਗਾ ਜੀ, ਅੱਜ ਦਾ ਡਾਟਾ ਹੈਗਾ ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ। ਕੁੜੀ ਦੀ ਉਮਰ ਹੈਗੀ ਹੈ 27-28 ਸਾਲ ਦੀ ਤੇ ਕੁੜੀ ਦੀ ਹਾਈਟ ਹੈਗੀ ਹੈ ਜੀ 5'1 ਤੇ ਕੁੜੀ ਦਾ ਰੰਗ ਫੇਅਰ ਹੈ ਜੀ, ਗੁੱਡ ਲੁਕਿੰਗ ਹੈ, ਸਮਾਰਟ ਹੈ ਜੀ ਤੇ ਕੁੜੀ ਸਲਿਮ ਹੈ, ਪਤਲੀ ਹੈ। ਤੇ ਉਹਨੇ ਜੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਬੀਕਾਮ ਕਰਕੇ, ਨਾਲ ਨੈਨੀ ਦਾ ਕੋਰਸ ਕੀਤਾ ਹੋਇਆ ਹੈ ਜੀ। ਇਸ ਵਕਤ ਉਹ ਨੈਨੀ ਦੀ ਹੀ ਜੌਬ ਕਰਦੀ ਹੈ ਹਸਪੀਟਲ 'ਚ ਤੇ ਨੈਨੀ ਦਾ ਕੋਰਸ ਕੀਤਾ ਹੋਇਆ ਹੈ ਜੀ। ਇੱਥੇ ਨੀਅਰ ਮੋਗੇ ਦੇ ਨੀਅਰ ਹੀ ਉਹਨਾਂ ਦਾ ਪਿੰਡ ਹੈ। ਉਹਨਾਂ ਨੂੰ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦਾ PR ਮੁੰਡਾ ਚਾਹੀਦਾ ਹੈ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਸ ਭੈਣ ਨੂੰ ਉਹਦਾ ਜੀਵਨ ਸਾਥੀ ਮਿਲ ਸਕੇ ਜੀ। ਤੇ ਬਾਕੀ ਜੀ ਉਸ ਰਿਸ਼ਤੇ ਦੀ ਪੂਰੀ ਗਰੰਟੀ ਹੋਏਗੀ, ਕਿਉਂਕਿ ਪੱਕੀ ਮੈਰਿਜ ਹੀ ਕਰਨੀ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਤੇ ਪਲੀਜ਼ ਜੱਟ ਸਿੱਖ ਪਰਿਵਾਰ ਜ਼ਰੂਰ ਕੰਟੈਕਟ ਕਰਿਓ ਜੀ। ਧੰਨਵਾਦ ਜੀ।